ਪੀਜ਼ਾ ਪੂਜਾ ਜਿਹੜਾ ਬਰਗਰ ਹੈ, ਇਹ ਇੱਕ ਦੋ ਦਿਨ ਤਾਂ ਖਾ ਸਕਦੇ ਆ, ਆਉਣਾ ਫੇਰ ਤੁਹਾਨੂੰ ਪੀਲੀ ਦਾਲ ਤੇ ਆਉਣਾ ਪੈਂਦਾ ਜਾਂ ਹਰੀ ਮੂੰਗੀ। ਬਾਕੀ ਅੱਜ ਕੱਲ੍ਹ ਸਾਗ ਹੈ, ਉਹਦਾ ਤੁਹਾਨੂੰ ਪਤਾ ਹੀ ਹੈ ਵੀ ਉਹ ਅਕਤੂਬਰ 'ਚ ਇੱਕ ਵਾਰੀ ਸਾਗ ਬਣਦਾ, ਤੜਕਾ ਲਾ ਲਾ ਕੇ ਬਾਈ ਫਰਵਰੀ ਤੱਕ ਉਹੀ ਚੱਲਦਾ ਹੈ। ਤੇ ਔਰ ਉਹਦਾ ਇੱਕ ਉਹਦਾ ਇੱਕ ਸਾਗ ਦਾ ਪਲੱਸ ਪੁਆਇੰਟ ਇਹ ਹੈ, ਜਿੰਨੇ ਤੜਕੇ ਲੱਗੀ ਜਾਣਗੇ ਓਨਾ ਸਵਾਦ ਹੋਈ ਜਾਊਗਾ। ਮੈਂ ਕੀ ਕੀਤਾ, ਮੈਨੂੰ ਮੈਂ ਲੋਕ ਸਭਾ ਦੇ ਸਪੀਕਰ ਸਾਹਿਬ ਕੋਲ ਲੈ ਗਿਆ ਸਾਗ, ਤਿੰਨ ਚਾਰ ਤੜਕੇ ਲਾ ਕੇ ਲੈ ਕੇ ਗਿਆ ਮੈਂ ਪਹਿਲਾਂ ਹੀ। ਨਾਲ ਮੈਂ ਆਪਣੀ ਮੰਮੀ ਨੂੰ ਲੈ ਗਿਆ, ਬੇਬੇ ਨੂੰ। ਸਪੀਕਰ ਸਾਹਿਬ ਨੂੰ ਸਾਗ ਦੇਤਾ ਤੇ ਨਾਲ ਆਟਾ ਮੱਕੀ ਦਾ ਤੇ ਕਣਕ ਦਾ ਮਿਕਸ ਕਰਕੇ ਦੇਤਾ। ਥੋੜ੍ਹਾ ਜਿਹਾ ਸਮਝਾਤਾ ਉਹਨਾਂ ਦੇ ਜਿਹੜੇ ਰਸੋਈ ਵਾਲੇ ਸੀ ਕਿ ਇਹਨੂੰ ਨਹੀਂ ਰੋਟੀ ਟੁੱਟ ਜਾਊਗੀ, ਇਹਨੂੰ ਮਿਕਸ ਕਰਕੇ ਜਿਹੜਾ ਬਣਾਉਣੀ ਆ ਪਾਣੀ ਹੱਥੀਆਂ। ਤੇ ਉਹ ਤੋਂ ਬਾਅਦ ਮਹੀਨੇ ਕੁ ਬਾਅਦ ਮੈਨੂੰ ਸਪੀਕਰ ਸਾਹਿਬ ਨੇ ਬੁਲਾਇਆ ਆਪਣੇ ਚੈਂਬਰ 'ਚ। ਮੈਨੂੰ ਕਹਿੰਦੇ, ਮਾਨ ਸਾਹਿਬ, ਮੈਂ वो जो सरसों की सब्जी दे के गए थे वो और मिल सकती है? ਮੈਂ ਕਿਹਾ ਜੀ ਜਿੰਨੀ ਮਰਜ਼ੀ ਲੈ ਲਓ, ਸਾਡੇ ਕੋਲੇ ਸਰੋਂ ਤਾਂ ਸਾਡੇ ਕੋਲੇ ਆਮ, ਸਾਡੇ ਕੋਲੇ ਪਾਲਕ ਦਾ ਸਾਗ, ਸਾਡਾ ਕਲਚਰ ਹੈ ਜੀ, ਸਾਡੇ ਖਾਣੇ ਵੀ ਮਸ਼ਹੂਰ, ਸਾਡੇ ਗਾਣੇ ਵੀ ਮਸ਼ਹੂਰ। ਜਿੱਥੇ ਜਾਂਦੇ ਆ ਪੰਜਾਬੀ ਆਪਣਾ ਗਾਣਾ ਤੇ ਖਾਣਾ ਨਾਲ ਲੈ ਕੇ ਜਾਂਦੇ ਆ। ਸੋ ਇਸ ਕਰਕੇ ਸਾਡਾ ਸੱਭਿਆਚਾਰ ਸਾਡੇ ਨਾਲ ਰਹਿਣਾ ਚਾਹੀਦਾ ਔਰ ਮਾਣ ਕਰਨਾ ਚਾਹੀਦਾ ਸਾਨੂੰ ਕਿ ਅਸੀਂ ਪੰਜਾਬੀ ਹਾਂ। ਸਾਡੇ ਬੋਲੀ ਦੇ ਵਿੱਚ ਹਰ ਰਿਸ਼ਤਾ ਡਿਕਲੇਅਰਡ ਹੈ ਕਿ ਕੌਣ ਹੈ ਇਹ, ਕੱਲਾ ਨਾਂ ਲੈਣ ਨਾਲ ਪਤਾ ਲੱਗ ਜਾਂਦਾ ਇਹਦੇ ਨਾਲ ਰਿਸ਼ਤੇਦਾਰੀ ਕੀ ਹੈ। ਭੂਆ ਬਾਪੂ ਦੀ ਭੈਣ, ਤਾਇਆ ਬਾਪੂ ਦਾ ਭਾਈ ਪਰ ਉਹ ਤੋਂ ਵੱਡਾ, ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਦਿਓਰ, ਜੇਠ, ਨਣਦ, ਭਰਜਾਈ, ਮਾਸੜ, ਫੁੱਫੜ, ਸਾਰੇ ਰਿਸ਼ਤੇ ਭਾਵੇਂ ਦੋ ਅੱਖਰਾਂ ਦੇ ਨੇ, ਤਿੰਨ ਦੇ ਨੇ, ਡਿਕਲੇਅਰਡ ਨੇ, ਉਹਦਾ ਮਤਲਬ ਪਤਾ ਕੌਣ ਹੈ। ਇੱਧਰ ਅੰਗਰੇਜ਼ੀ ਵਾਲੇ ਪਾਸੇ ਬ੍ਰਦਰ ਇਨ ਲਾ, ਫਿਰ ਪੁੱਛਣਾ ਪੈਂਦਾ ਕਿੱਧਰਲੇ ਪਾਸੋਂ ਹੈ ਬ੍ਰਦਰ ਇਨ ਲਾ, ਉਸ ਹਿਸਾਬ ਨਾਲ ਇੱਜ਼ਤ ਕਰੀਏ। ਸਾਡੇ ਤਾਂ ਜੀਜਾ ਸਾਲਾ ਉਹਦੀ ਪਤਾ ਲੱਗ ਜਾਂਦਾ। ਕਿਉਂ ਮਾਨ ਸਾਹਿਬ, ਠੀਕ ਹੈ ਨਾ? ਸੋ ਮੈਂ ਕਹਿਣਾ ਕਿ ਆਪਣੀ ਬੋਲੀ ਨੂੰ ਪਿਆਰ ਕਰੋ, ਆਪਣੇ ਵਿਰਸੇ ਨੂੰ ਪਿਆਰ ਕਰੋ, ਆਪਣੇ ਸੱਭਿਆਚਾਰ ਨੂੰ ਪਿਆਰ ਕਰੋ। ਇਹਨੂੰ ਬੋਲਣ ਵੇਲੇ ਸ਼ਰਮ ਮਹਿਸੂਸ ਨਾ ਕਰੋ ਕਿ ਯਾਰ ਮੈਨੂੰ ਕੋਈ ਐਂ ਕਹੂਗਾ। ਰਸੂਲ ਹਮਜ਼ਾਤੋਵ ਦੀ ਕਿਤਾਬ ਹੈ ਮੇਰਾ ਦਾਗਿਸਤਾਨ, ਬੋਲੀ ਤੇ ਲਿਖੀ ਹੋਈ ਹੈ, ਮਾਂ ਬੋਲੀ ਤੇ ਹੀ ਹੈ। ਉਹਦੇ ਵਿੱਚ ਵੀ ਉਹਨੇ ਕਿਹਾ, ਉਹ ਕਹਿੰਦਾ ਜੇ ਮੈਂ ਇੱਕ ਅੰਗਰੇਜ਼ ਦੇ ਮੂਹਰੇ ਆਪਣੀ ਬੋਲੀ ਬੋਲ ਰਿਹਾ, ਅੰਗਰੇਜ਼ ਮੇਰੇ ਸਾਹਮਣੇ ਅੰਗਰੇਜ਼ੀ ਬੋਲ ਰਿਹਾ, ਤਾਂ ਇਕੱਲੇ ਮੈਨੂੰ ਹੀ ਅਨਪੜ੍ਹ ਜਾਂ ਜਾਹਿਲ ਕਿਉਂ ਕਿਹਾ ਜਾ ਰਿਹਾ? ਉਹਨੂੰ ਵੀ ਤਾਂ ਮੇਰੇ ਪ੍ਰਦੇਸ਼ ਦੀ ਬੋਲੀ ਨਹੀਂ ਆਉਂਦੀ ਨਾ। ਉਹ ਆਪਣੀ ਮਾਂ ਬੋਲੀ ਬੋਲ ਰਿਹਾ, ਮੈਂ ਆਪਣੀ ਮਾਂ ਬੋਲੀ ਬੋਲ ਰਿਹਾ, ਮਾਵਾਂ 'ਚ ਫਰਕ ਥੋੜ੍ਹੀ ਹੁੰਦਾ, ਮਾਂ ਤਾਂ ਮਾਂ ਹੈ। ਸੋ ਇਸ ਕਰਕੇ ਮੈਂ ਇਸ ਮੁਬਾਰਕ ਮੌਕੇ ਤੇ ਇਸ ਗੱਲ ਦੀ ਵਧਾਈ ਤੁਹਾਨੂੰ ਦੇਣ ਆਇਆ ਕਿ ਤੁਸੀਂ ਡਾਕਟਰਸ ਹੋ ਪ੍ਰੋਫੈਸ਼ਨ, ਜਿੱਦਾਂ ਡਾਕਟਰ ਬਲਜੀਤ ਕੌਰ ਜੀ ਨੇ ਕਿਹਾ। ਸੋ ਡਾਕਟਰਾਂ ਬਾਰੇ ਜਦੋਂ ਵੀ ਪ੍ਰੋਗਰਾਮ ਹੋਵੇ ਤਾਂ ਸਾਡੇ ਘਰੇ ਬੜਾ ਲਾਈਵ ਦੇਖਿਆ ਜਾਂਦਾ ਉਹ, ਕਿਉਂਕਿ ਜਾ ਕੇ ਜਵਾਬ ਵੀ ਦੇਣਾ ਹੁੰਦਾ ਜੀ। ਸੋ ਇਸ ਕਰਕੇ ਤੁਸੀਂ ਇਸ ਗੱਲੋਂ ਸੇਫ ਸਮਝੋ ਕਿ ਤੁਹਾਨੂੰ ਕੋਈ ਬਜਟ ਦੀ ਕਮੀ ਨਹੀਂ ਆਊਗੀ, ਕੋਈ ਤੁਹਾਡੀਆਂ ਸੁਵਿਧਾਵਾਂ 'ਚ ਕਮੀ ਨਹੀਂ ਆਊਗੀ, ਕਿਉਂਕਿ ਮੈਂ ਵੀ ਤਾਂ ਕਿਸੇ ਨੂੰ ਜਵਾਬ ਦਿਆਂ ਨਾ।